ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu Vlog ਦੇ ਵਿੱਚ। ਟਾਈਮ ਹੋ ਗਿਆ 2 ਵੱਜ ਕੇ 47 ਮਿੰਟ ਤੇ ਵਲੌਗ ਅੱਜ ਲੇਟ ਸ਼ੁਰੂ ਕੀਤਾ। ਇਹਦਾ ਮੂਡ ਜਿਹਾ ਹੀ ਨਹੀਂ ਤਾਂ ਬਣਾਉਣੇ ਦਾ ਵਲੌਗ। ਤੇ ਹੁਣ ਵੀ ਮੈਂ ਕਿਹਾ ਚੱਲ ਬਣਾ ਹੀ ਲੈਂਦੇ ਆ ਛੋਟਾ ਮੋਟਾ ਜਿਹਾ, ਜਿਹੋ ਜਿਹਾ ਵੀ ਬਣਿਆ ਹਨਾ। ਤੇ ਇਸ ਟਾਈਮ ਪਹੁੰਚ ਗਏ ਆਪਾਂ, ਮੇਰਠ ਪਾਰ ਕਰਿਆ ਤੇ ਸ਼ਾਮਲੀ ਹੈਗਾ 36 ਕਿਲੋਮੀਟਰ ਇੱਥੋਂ। ਸ਼ਾਮਲੀ ਤੋਂ 36 ਕਿਲੋਮੀਟਰ ਪਹਿਲਾਂ ਆ ਗਏ ਤੇ ਚੱਲਦੇ ਪਏ ਆ। ਤੇ ਬਾਈ ਪੁੰਛ 'ਚ ਕਹਿੰਦੇ ਬਈ ਗੋਲਾਬਾਰੀ ਹੋਈ ਹੈ ਤੇ ਪਤਾ ਨਹੀਂ 25 ਬੰਦੇ, ਪਤਾ ਨਹੀਂ ਕਿੰਨੇ ਬੰਦੇ ਮਰੇ ਆ। ਤੇ ਰਾਜਾ ਰਮੀਜ਼ ਆ ਜਿਹੜਾ ਆਪਣਾ ਵਲੌਗਰ, ਉਹਦੀ ਇੱਕ ਮੱਝ ਵੀ ਪੂਰੀ ਹੋ ਗਈ। ਉਹਦਾ ਪਤਾ ਨਹੀਂ ਛਰਲੇ ਵੱਜੇ, ਪਤਾ ਨਹੀਂ ਕਿਆ ਵੱਜਿਆ ਉਹਦੇ ਵਿੱਚ ਵਿਚਾਰੀ ਦੇ, ਮੱਝ ਵੀ ਪੂਰੀ ਹੋ ਗਈ। ਮੈਂ ਇੰਸਟਾ ਤੇ ਉਹ ਪਾਈ ਸੀਗੀ ਨਾ ਸਟੋਰੀ ਨਾ, ਰੀਲ ਪਾਈ ਸੀਗੀ ਵੀ ਅਫਵਾਹਾਂ ਤੇ ਧਿਆਨ ਨਾ ਦਿਓ। ਹਾਲੇ ਵੀ ਬਾਈ ਮੈਂ ਤਾਂ ਐਂ ਕਹਿੰਦਾ ਵੀ ਅਫਵਾਹਾਂ ਤੇ ਧਿਆਨ ਨਾ ਦਿਓ, ਹੈ ਠੀਕ ਆ। ਆਪਣੇ ਪਰਿਵਾਰ ਦਾ ਖਿਆਲ ਰੱਖੋ, ਆਪਣੇ ਬੱਚਿਆਂ ਦਾ ਖਿਆਲ ਰੱਖੋ। ਲੜਾਈ, ਮੇਰਾ ਮਨ ਤਾਂ ਐਂ ਕਹਿੰਦਾ ਵੀ ਲੜਾਈ ਲੱਗਣੀ ਨਹੀਂ। ਲੜਾਈ ਦਾ ਤਾਂ ਮੂੰਹ ਨਾਂ ਏ ਖਰਾਬ ਹੈ, ਲੜਾਈ ਦਾ ਮੂੰਹ ਕਾਲਾ, ਕਿ ਨਹੀਂ ਮਾਮਾ?
ਹਾਂਜੀ ਹਾਂ, ਲੜਾਈ ਦਾ ਮੂੰਹ ਕਾਲਾ ਹੀ ਕਾਲਾ ਜੀ।
ਹਾਂ। ਤੇ ਲੜਾਈ ਨਹੀਂ ਲੱਗਣੀ, ਇਹਨਾਂ ਨੇ ਉਹ ਕਰਨਾ ਤਾਂ ਆਪਣਾ ਜਿਵੇਂ ਪਹਿਲਾਂ ਉਹ ਕਰਿਆ ਤਾਂ ਸਰਜੀਕਲ ਸਟ੍ਰਾਈਕ ਕਰੀ ਦੀ, ਜਾ ਕੇ ਉੱਥੇ ਬੰਬ ਸਿੱਟੇ ਆਏ ਤੇ ਹੁਣ ਕਹਿੰਦੇ ਜੀ ਅਸੀਂ ਉੱਥੇ ਬੰਬ ਸਿੱਟ ਤੇ ਜਿੱਥੇ ਆਤੰਕਵਾਦੀ ਸੀਗੇ, ਠੀਕ ਆ। ਹੁਣ ਰੱਬ ਜਾਣਦਾ ਉੱਥੇ ਹੈ ਤੇ ਕਿ ਨਹੀਂ ਹੈ ਤੇ, ਹਨਾ। ਤੇ ਬਾਈ ਨੁਕਸਾਨ ਕਿਹਦਾ ਹੋਣਾ? ਨੁਕਸਾਨ ਹੋਣਾ ਆਮ ਪਬਲਿਕ ਦਾ, ਨੁਕਸਾਨ ਹੋਣਾ ਪੰਜਾਬ ਦਾ, ਠੀਕ ਆ। ਉਧਰ ਨੁਕਸਾਨ ਹੋਣਾ ਜੰਮੂ ਦਾ, ਸ਼੍ਰੀਨਗਰ ਦਾ, ਕਿਉਂਕਿ ਇਹ ਬਾਰਡਰ ਦੇ ਜਮਾਂ ਨਾਲ ਲੱਗਦੀਆਂ ਸਟੇਟਾਂ, ਠੀਕ ਆ। ਨੁਕਸਾਨ ਪੰਜਾਬ ਦਾ ਹੀ ਹੋਣਾ, ਪਹਿਲਾਂ ਵੀ ਪੰਜਾਬ ਦਾ ਹੋਇਆ। ਅਸੀਂ ਤਾਂ ਬਈ ਇਹੀ ਕਹਿੰਦੇ ਆ ਵੀ ਨਾ ਲੱਗੇ ਲੜਾਈ। ਬਾਕੀ ਯਾਰ ਇਹ ਜਿਹੜੇ ਪੋਲਿਟਿਕਸ ਹੈ ਨਾ, ਇਹ ਨੇਤਾਗਿਰੀ ਹੈ ਸਾਲੀ, ਇਹ ਬਹੁਤ ਕੁਝ ਕਰਾ ਦਿੰਦੀ ਆ ਬੰਦੇ ਤੋਂ। ਤੇ ਬਾਕੀ ਬਈ ਆਪਣਾ ਖਿਆਲ ਰੱਖੋ, ਕਿਸੇ ਵੀ ਅਫਵਾਹ ਤੋਂ ਸੁਣਨੇ ਤੋਂ ਪਹਿਲਾਂ ਉਹਨੂੰ ਮੰਨ ਲੈ ਕਿਆ ਹੁੰਦਾ, ਵੀਡੀਓ ਆ ਜਾਂਦੀ ਆਪਾਂ ਨੂੰ ਹਨਾ, ਬਈ ਹੁਣ ਜਿਵੇਂ ਮੈਂ ਹੋਟਲ ਤੇ ਬੈਠਾ ਸੀਗਾ ਉੱਥੇ ਬਰੇਲੀ, ਮੈਨੂੰ ਕਹਿੰਦਾ ਬਾਈ ਆ ਕੇ ਕਹਿੰਦਾ ਯਾਰ ਲੜਾਈ ਲੱਗ ਗਈ। ਉਹ ਮੈਂ ਕਿਹਾ ਨਹੀਂ ਲੱਗੀ ਲੜਾਈ, ਉਹ ਵੀਡੀਓ ਪੁਰਾਣੀ ਹੁੰਦੀ ਹੈ, ਕਿਤੇ ਹੋਰ ਜਗ੍ਹਾ ਦੀ ਹੁੰਦੀ ਹੈ, ਉਹਨੂੰ ਦੱਸ ਦਿੰਦੇ ਆ ਪਾਕਿਸਤਾਨ ਦੀ ਹੈ ਜੀ, ਐ ਜਾਂ ਦੱਸ ਦਿੰਦੇ ਆ ਇੰਡੀਆ ਦੀ ਹੈ ਜੀ। ਭਾਈ ਪੁਰਾਣੀਆਂ ਵੀਡੀਓ ਮੈਂ ਤਾਂ ਪੇਜਾਂ ਵਾਲਿਆਂ ਨੂੰ ਵੀ ਐਂ ਕਹੂੰਗਾ ਵੀ ਭਾਈ ਚੱਕ ਚੱਕ ਕੇ ਨਾ ਪਾਓ ਤੁਸੀਂ ਪੁਰਾਣੀ ਵੀਡੀਓ, ਠੀਕ ਆ। ਹੁਣ ਮੰਨ ਲਾ ਜਿਹੜੇ ਪੜ੍ਹੇ ਲਿਖੇ ਆ ਉਹਨਾਂ ਨੂੰ ਤਾਂ ਚੱਲ ਪਤਾ ਹਨਾ ਵੀ ਚੱਲ ਵੀਡੀਓ ਪੁਰਾਣੀ ਆ ਜਾਂ ਜੋ ਵੀ ਹੈ। ਜਿਹੜੇ ਅਨਪੜ੍ਹ ਬੰਦੇ ਆ ਹਨਾ, ਜਾਂ ਜਿਨ੍ਹਾਂ ਨੂੰ ਨਹੀਂ ਪਤਾ ਹਾਲੇ ਨੈੱਟ ਬਾਰੇ, ਉਹਨਾਂ ਨੇ ਤਾਂ ਇਹੀ ਸੋਚਣਾ ਵੀ ਹਾਂ ਭਾਈ ਲੜਾਈ ਲੱਗ ਗਈ ਹੋਣੀ, ਵੀ ਬੰਬਬਾਰੀ ਹੋ ਰਹੀ ਹੈ। ਤਾਂ ਇਸ ਕਰਕੇ ਭਾਈ ਨਾ ਵੀਡੀਓ ਮਤਲਬ ਯਾਰ ਆਪਾਂ ਸ਼ੇਅਰ ਹੀ ਨਾ ਕਰੀਏ ਕੋਈ ਇਹੋ ਜਿਹੀ ਵੀਡੀਓ ਲੜਾਈ ਪੜਾਈ ਵਾਲੀ। ਹੁਣ ਕੋਈ ਇੱਕ ਅੱਧੀ ਗਲਤ ਵੀਡੀਓ ਸ਼ੇਅਰ ਹੋ ਗਈ, ਉਹੀ ਦੰਗੇ ਦਾ ਰੂਪ ਲੈ ਲੈਂਦੀ ਹੈ ਵੀ ਹਾਂ ਫਲਾਣੀ ਜਗ੍ਹਾ ਸਿੱਖਾਂ ਨੂੰ ਮਾਰਤਾ ਜਾਂ ਮੁਸਲਮਾਨਾਂ ਨੂੰ ਮਾਰਤਾ ਜਾਂ ਹਿੰਦੂਆਂ ਨੂੰ ਮਾਰਤਾ ਹਨਾ।
ਇਸ ਕਰਕੇ ਕੋਈ ਵੀ ਵੀਡੀਓ ਸ਼ੇਅਰ ਨਾ ਕਰੋ ਜਿਹੜੀ ਝੂਠੀ ਹੈ। ਆਪਣਾ ਖਿਆਲ ਰੱਖੋ, ਆਪਣੇ ਬੱਚਿਆਂ ਦਾ ਖਿਆਲ ਰੱਖੋ। ਹਾਂ, ਬਲੈਕ ਆਊਟ ਜ਼ਰੂਰ ਹੋ ਰਿਹਾ। ਔਰ ਇੱਕ ਉਹ ਕਿਹੜੀ ਡਰਿੱਲ ਕਹਿੰਦੇ ਆ ਉਹਨੂੰ, ਮੌਕ ਡਰਿੱਲ, ਪਤਾ ਨਹੀਂ ਇਦਾਂ ਹੀ ਨਾਮ ਕੋ। ਉਹਦੇ 'ਚ ਕਿਆ ਕਰਦੇ ਆ ਇਹ, ਉਹਦੇ 'ਚ ਆਪਣਾ ਜਿਹੜਾ ਐਂਬੂਲੈਂਸ ਹੁੰਦੀ ਆ ਜਾਂ ਫਾਇਰ ਬ੍ਰਿਗੇਡ ਹੁੰਦੀ ਆ, ਹਨਾ, ਉਹ ਉਹਨੂੰ ਦੇਖਦੇ ਆ ਵੀ ਮੰਨ ਲੈ ਜੇ ਜੰਗ ਲੱਗ ਗਈ ਜਾਂ ਕੁਛ ਇਹੋ ਜਿਹਾ ਉਹ ਹੋ ਗਿਆ ਵੀ ਉਹ ਕਿੰਨੀ ਦੇਰ 'ਚ ਆ ਜਾਂਦੇ ਆ। ਹੁਣ ਸਾਡੇ ਅੰਬਾਲੇ ਹੋਇਆ ਦਾ ਬਲੈਕ ਆਊਟ ਹੁੰਦਾ, ਜਿਹੜੇ ਬੰਦਿਆਂ ਨੂੰ ਨਹੀਂ ਪਤਾ ਉਹਨਾਂ ਨੂੰ ਦੱਸ ਦਈਏ ਬਈ ਸਾਰੀ ਘਰ ਦੀਆਂ ਬੱਤੀਆਂ ਬੰਦ 10 ਮਿੰਟ ਵਾਸਤੇ ਹੋਈਆਂ ਸੀਗੀਆਂ। ਅੱਜ ਮੈਸੇਜ ਵੀ ਆਇਆ ਸੀਗਾ, ਠੀਕ ਆ, ਵੀ 7:45 ਤੇ ਬਲੈਕ ਆਊਟ ਹੋ ਜੂਗਾ। ਜਿਹੜੀ ਵੀ ਮੰਨ ਲਾ ਇਨਵੇਟਰ ਇਨਵਰਟਰ ਤੇ ਚੱਲਦੀਆਂ ਲਾਈਟਾਂ, ਉਹ ਵੀ ਬੰਦ, ਕੋਈ ਵੀ ਲਾਈਟ ਨਹੀਂ ਬਾਲਣੀ ਹੁੰਦੀ ਉਹਦੇ 'ਚ ਜਦ ਸਾਇਰਨ ਵੱਜਦਾ। ਉਹ ਤਾਂ ਹੁੰਦੀ ਹੈ ਕਿਉਂਕਿ ਜਹਾਜ਼ ਜਦ ਉੱਪਰੋਂ ਬੰਬ ਸਿੱਟਦਾ, ਉਹ ਉੱਥੇ ਸਿੱਟਦਾ ਵੀ ਜਿੱਥੇ ਰੋਸ਼ਨੀ ਹੋਵੇ ਜਾਂ ਐ ਹੋਵੇ ਵੀ ਹਾਂ ਇੱਥੇ ਉਹ ਹੈ ਕੋਈ ਰਹਿੰਦਾ, ਹਨਾ। ਹੁਣ ਜਦ ਸਾਰੇ ਬਲੈਕ ਆਊਟ ਹੋਊਗਾ, ਫਿਰ ਉਹ ਅੰਦਾਜ਼ਾ ਨਹੀਂ ਲੱਗਦਾ ਉੱਪਰ ਤੇ ਵੀ ਕਿੱਥੇ ਲੋਕ ਰਹਿੰਦੇ ਆ, ਕਿੱਥੇ ਨਹੀਂ। ਤੇ ਮੌਕ ਡਰਿੱਲ 'ਚ ਆਉਂਦਾ ਵੀ ਹੁਣ ਸਾਡੇ ਅੰਬਾਲੇ ਕਚਹਿਰੀਆਂ 'ਚੋਂ ਫੋਨ ਗਿਆ ਤਾ ਐਂਬੂਲੈਂਸ ਨੂੰ, ਵੀ ਉਹ ਦੇਖਦੇ ਆ ਵੀ ਕਿੰਨੇ ਦੇਰ 'ਚ ਐਂਬੂਲੈਂਸ ਘਟਨਾ ਵਾਲੀ ਜਗ੍ਹਾ ਤੇ ਪਹੁੰਚ ਸਕਦੀ ਹੈ। ਉਹ ਉੱਥੋਂ ਹੈਗਾ 1.5 ਕੁ ਕਿਲੋਮੀਟਰ ਹੈ ਕਚਹਿਰੀਆਂ ਤੋਂ ਸਿਵਲ ਹਸਪਤਾਲ। ਉਹ ਪਹੁੰਚੀ ਐਂਬੂਲੈਂਸ 1 ਮਿੰਟ 15 ਸੈਕਿੰਡ 'ਚ, ਠੀਕ ਆ। ਉਹ ਐਂ ਦੇਖਦੇ ਆ, ਔਰ ਉਹ ਅੱਗ ਬੁਝਾਣੇ ਵਾਲੇ ਵੀ ਆਪਣੀ ਪੂਰੀ ਉਹ ਪ੍ਰੈਕਟਿਸ ਕਰ ਰਹੇ ਆ ਵੀ ਅੱਗ ਕਿਵੇਂ ਬੁਝਾਈ ਜਾ ਸਕਦੀ ਹੈ, ਜੋ ਵੀ ਉਹ ਹੁੰਦੀ ਹੈ, ਔਖੀ ਘੜੀ ਆਉਂਦੀ ਹੈ। ਵੈਸੇ ਤਾਂ ਸਾਰੇ ਅਰਦਾਸ ਕਰੋ ਵੀ ਇਹੋ ਜਿਹਾ ਕੁਛ ਹੋਵੇ ਹੀ ਨਾ। ਬਾਈ ਮਿਲਿਆ।
ਬਾਈ ਵੀਡੀਓ ਦੇਖਦਾ ਹੁੰਦਾ ਆਪਣੀ। ਇਹ ਵਲੌਗ ਤਾਂ ਅੱਜ ਮੈਂ ਬਣਾਇਆ ਨਹੀਂ ਤਾ, ਮੈਂ ਕਿਹਾ ਚਲੋ ਬਾਈ ਦੀ ਵੀਡੀਓ ਬਣਾ ਦਈਏ। ਉੱਤਰਾਖੰਡ। ਕਿਹੜੀ ਟਰਾਂਸਪੋਰਟ? ਗੁਰੂ ਨਾਨਕ। ਹਾਂਜੀ ਮਿੱਤਰੋ, ਟਾਈਮ ਹੋ ਗਿਆ ਏ 5 ਵੱਜ ਕੇ 3 ਮਿੰਟ ਤੇ ਅੰਬਾਲਾ ਰਹਿ ਗਿਆ ਏ 60 ਕਿਲੋਮੀਟਰ। 60 ਕਿਲੋਮੀਟਰ ਰਹਿ ਗਿਆ। ਘੰਟਾ ਮਸਾਂ ਇੱਕ ਲੱਗਣਾ। ਤੇਰੇ ਸ਼ਹਿਰੋਂ ਕੋਈ ਅੰਬਾਲਾ में कोई दूर नहीं। सुबह की चाय कहाँ पिएंगे?
घर पर, और कहाँ?
हाँ जी, सुबह की चाय पिएंगे घर, गुरशान के साथ। ਬਾਬਾ ਸੁੱਖ ਰੱਖੇ। ਉਹ ਉਦਣ ਜਿੱਦਣ ਗੱਡੀ ਲੈ ਕੇ ਆਇਆ ਮਾਮਾ ਮੈਂ, ਮੰਮੀ ਕਹਿੰਦੀ ਸਾਰਾ ਦਿਨ ਉਦਾਸ ਰਿਹਾ। ਹੈਂ, ਅਰ ਕਹੀ ਗਿਆ, ਮੇਰਾ ਜੀ ਨਹੀਂ ਲੱਗਦਾ, ਮੇਰਾ ਜੀ ਨਹੀਂ ਲੱਗਦਾ, ਪਾਪਾ ਨੂੰ ਲਿਆਓ। ਪਹਿਲਾਂ ਤਾਂ ਉਹਨੂੰ ਮਤਲਬ ਸੋਝੀ ਨਹੀਂ ਹੁੰਦੀ ਸੀ, ਹਨਾ? ਹੁਣ ਜਿਉਂ ਜਿਉਂ ਬੜਾ ਹੋਈ ਜਾਂਦਾ, ਸੋਝੀ ਆਈ ਜਾਂਦੀ ਹੈ। ਹਾਂ, ਇੱਕ ਵਾਰੀ ਤਾਂ ਐਨ ਭੱਜ ਕੇ ਆਣਾ ਨਾ ਗੱਡੀ 'ਤੇ ਚੜ੍ਹਨੇ ਨੂੰ, ਜੇ ਜਾਗਦਾ ਹੋਇਆ। ਲਓ ਵੀ ਮਿੱਤਰੋ, ਮਾਰਕੰਡੇ ਬਾਬੇ ਦੇ ਪਹੁੰਚ ਗਏ ਸ਼ਾਹਬਾਦ। ਜਾਮ ਲੱਗਿਆ ਵਾ, ਕਾਹਦਾ ਲੱਗਿਆ ਵਾ?
किस चीज का जाम हो सकता है? परली लाइन च कर लिए। <laughs> ਕੋਈ ਕਿਸੇ ਪਰ ਗਰਦਨ ਸਿੱਟੀ ਵੀ, ਕੋਈ ਕਿਸੇ ਪਰ। ਗਰਮੀ ਇੰਨੀ ਹੈ, ਤਰਪਾਲ ਪਾਈ ਵੀ ਉੱਪਰ ਤੇ, ਅੱਗੇ ਤੇ ਤਰਪਾਲ ਵੀ ਨਹੀਂ ਉਹ ਕਰੀ ਵੀ, ਵੀ ਹਵਾ ਲੱਗਣੇ ਨੂੰ। ਬੱਸ ਵਾਲਿਆਂ ਨੂੰ ਦੇਖ, ਕਿਆ ਕਾਹਲੀ ਆ ਰਹੀ ਇੱਧਰ। ਪਹਿਲਾਂ ਇਹ ਲਾਈਨ 'ਚ ਤਾਂ, ਫੇਰ ਇੱਧਰ ਹੋ ਗਿਆ, ਹੁਣ ਇੱਧਰ ਆਣੇ ਨੂੰ ਫਿਰ ਰਿਹਾ। ਐਕਸੀਡੈਂਟ ਹੋਇਆ ਵਾ ਮਤਲਬ।
ਹੈਂ?
ਇੱਧਰਲੀ ਲਾਈਨ ਮਾ ਐਕਸੀਡੈਂਟ ਹੋਇਆ ਵਾ।
ਇੱਧਰ ਨਹੀਂ ਹੋ?
ਨਾ, ਐਕਸੀਡੈਂਟ ਨਹੀਂ ਕਿਆ ਹੋਇਆ ਵਾ। ਬੰਦਾ ਜਿਹਾ ਉਤਰਿਆ ਵਾ ਤੇ।
ਆ ਜਾ, ਲੈ ਜਾ, ਮਾਰ ਕਾਰ ਗਿਆ ਤਾਂ ਖੜਿਆ ਤਾਂ ਰਹੂੰਗਾ, ਇੰਨੇ ਨੂੰ ਲੰਘ ਜੇ।
ਉਹ ਟੈਂਪੂ ਟਰੈਵਲਰ ਖਰਾਬ ਹੋਈ ਵੀ ਹੈ।
ਹੈਂ?
ਟੈਂਪੂ ਟਰੈਵਲਰ ਖਰਾਬ ਹੋਈ ਵੀ ਹੈ। ਐਕਸੀਡੈਂਟ ਹੋਇਆ ਵਾ ਬਾਈ, ਹੁਣੇ ਹੋਇਆ ਯਾਰ। ਕਾਰਾਂ ਵਾਲੇ ਨੂੰ ਸਾਲਿਆਂ ਨੂੰ ਸਬਰ ਨਹੀਂ ਹੈ ਵੀ ਇੰਡੀਕੇਟਰ ਲਾਇਆ ਵਾ ਵੀ ਇੱਕ ਇੱਕ ਕਰਕੇ ਲੰਘ ਜਾਈਏ। ਲਓ ਵੀ ਮਿੱਤਰੋ, ਆ ਉਰੇ ਪਤਾ ਨਹੀਂ ਕਾਹਦਾ ਜਾਮ ਲੱਗ ਗਿਆ। ਪਿੱਛੇ ਦੇ ਗੱਡੀਆਂ ਮੁੜ ਰਹੀਆਂ ਤੀਆਂ ਥੱਲੇ ਨੂੰ, ਸਾਰੇ ਹੀ ਥੱਲੇ ਨੂੰ ਹੋ ਗਏ। ਤੇ ਹੁਣ ਪਤਾ ਨਹੀਂ ਕਾਹਦਾ ਉਹ ਆ, ਇਹ ਤਾਂ ਕੈਂਟ ਕਰਕੇ ਨਾ ਹੋਵੇ ਜਾਮ, ਕੰਟੋਨਮੈਂਟ ਏਰੀਏ ਕਰਕੇ ਹਨਾ। ਵੀ ਥੱਲੇ ਥੱਲੇ ਤਾਂ ਜੇ ਉਹ ਕਈ ਉਰੇ ਦੇ ਉੱਪਰ ਨੂੰ ਵੀ ਲੱਗ ਗਏ ਨਾ ਚੜ੍ਹਨਾ।
ਹੈਂ?
ਦੇਖ ਇਹਨੂੰ ਕਿਆ ਕਾਹਲੀ ਆਈ ਵੀ ਐ ਸਾਲੇ ਨੂੰ। ਔਰ ਬਾਈ ਗੱਡੀ ਪਲਟੀ ਹੋਈ ਐ, ਤਾਂ ਜਾਮ ਲੱਗਿਆ ਵਾ। ਮਹਾਰਾਜ। ਔਰ ਨਾ ਇਹ ਜਾਂ ਤਾਂ ਸਪੀਡ ਮਾ ਚੜ੍ਹਾਤੀ ਇਹਨਾਂ ਨੇ, ਉਹ ਸਪੀਡ ਮਾ ਚੜ੍ਹਾਈ, ਹਾਈਟ ਹੋਣੀ ਗੱਡੀ ਕੀ, ਹਾਈਟ ਕਰਕੇ ਪਲਟ ਗਈ। ਹਾਂ, ਉਹ ਐ ਆ ਨਾ ਟੇਢਾ, ਟੇਢੇ ਕਰਕੇ ਪਲਟੀ ਉਹ।
ਆਹ ਕੈਂਟਰ ਵਾਲਾ ਧੱਕੇ ਦੇ ਵੜ ਰਿਹਾ ਤਾ ਵਿੱਚ। ਕੱਚੇ ਉਸਤਾਦ ਦਾ ਥੋੜੀ ਚੰਡਿਆ ਵਾ ਮੈਂ ਵੀ ਜਿਹੜਾ ਲੱਤਾਂ ਕੰਬਣਗੀਆਂ ਵੀ ਗੱਡੀਆਂ ਇਕੱਠੀਆਂ ਦੇਖ ਕੇ ਜਾਮ 'ਚ। ਲਵ you ਬਾਪੂ। ਹਾਂਜੀ ਮਿੱਤਰੋ, ਪਹੁੰਚ ਗਏ ਆਪਾਂ ਘਰੇ ਤੇ ਆਪਾਂ ਨੂੰ ਆਈ ਹੋਈ ਸੀਗੀ ਵੀਡੀਓ ਕਾਲ ਭੈਣ ਦੀ, ਉਹਨਾਂ ਨਾਲ ਗੱਲਾਂ ਕਰਦੇ ਕਰਦੇ ਘਰੇ ਪਹੁੰਚ ਗਏ ਆਪਾਂ। ਤੇ ਮੈਂ ਹੁਣ ਆ ਕੇ ਖੜੇ ਹੀ ਆ। ਮੈਂ ਕਿਹਾ ਚੱਲ ਤੈਨੂੰ ਰਸਤਾ ਦਿਖਾ ਦਈਏ, ਮੈਂ ਕਿਹਾ ਆਪਣੇ ਪਿੰਡ ਵਾਲਾ। ਡੈਕ ਚਾਲੂ ਰਹਿ ਗਿਆ ਤਾਂ ਲਾਈਟਾਂ। ਆਏ ਹਾਏ। ਤੇ ਹੁਣ ਦਿਖਾਉਂਦੇ ਆ ਤੁਹਾਨੂੰ ਅੰਦਰ ਕਿਆ ਕਿਆ ਆਇਆ ਵਾ। ਇੱਕ ਤਾਂ ਆਇਆ ਆਪਾਂ ਨੂੰ ਇਹ ਝੂਟਾ, ਇਹਦੇ ਵਿੱਚ ਬੈਠੋ ਐਦਾਂ ਐਦਾਂ ਬੈਠ ਗਏ। ਇਹ ਸਾਲੀਆਂ ਭਰਿੰਡਾਂ ਵੀ ਫਿਰਦੀਆਂ ਹੋਈ ਨਾ ਲੜ ਜਵੇ। ਪੈਰ ਵੀ ਚੱਕ ਹੁੰਦੇ ਆ ਸਾਲੇ ਦੇ। ਇਹਦਾ ਇੰਨਾ ਕੁ ਲੈਣੇ ਨੂੰ ਆ ਬਸ ਐ ਲਓ। ਚਲੋ ਆਹ ਤਾਂ ਲੈ ਲਿਆ। ਚੌਧਰੀ ਸੁੱਤਾ ਹੀ ਪਿਆ ਹਲੇ। ਆਏ ਹਾਏ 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 ਹਾਏ। ਤੇ ਲਓ ਜੀ ਮਿੱਤਰੋ, ਹੁਣ ਜਿਹੜਾ ਸਮਾਨ ਭੇਜਿਆ ਉਹ ਦਿਖਾਉਂਦੇ ਆ ਤੁਹਾਨੂੰ। ਸਭ ਤੋਂ ਪਹਿਲਾਂ ਬਾਪੂ ਨੂੰ ਮਾਰੇ ਨੂੰ। ਬਾਪੂ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ?
ਹਾਂ।
ਓਕੇ ਸਿਹਤ? ਤੇ ਆਹ ਭੇਜਿਆ ਭਾਈ ਸਮਾਨ ਰਾਹੁਲ ਬਾਈ ਨੇ ਸਾਨੂੰ, ਰਾਹੁਲ ਹੁਸ਼ਿਆਰਪੁਰੀਏ ਨੇ, ਤੇ ਇਹ ਦਿੱਲੀ ਤੋਂ ਭੇਜਿਆ, ਠੀਕ ਆ। ਤੇ ਰਾਹੁਲ ਤੁਸੀਂ ਬਲੌਗ 'ਚ ਦੇਖਿਆ ਵੀ ਹੋਣਾ, ਇੱਕ ਵਾਰੀ ਬੰਬੇ ਮਿਲਿਆ ਸੀਗਾ ਮੈਨੂੰ, ਮੈਂ ਉਰੇ ਫੋਟੋ ਵੀ ਲਾ ਦੂੰਗਾ, ਠੀਕ ਆ। ਬਾਪੂ, ਤੇਰੀ ਜੋਗਾ ਭੇਜਿਆ ਮੇਰੇ ਆੜੀ ਨੇ।
ਇੰਨੀ ਖੇਚਲ ਕਾਹਨੂੰ ਕਰੀ?
ਮੈਂ ਤਾਂ ਕਿਹਾ ਤਾ, ਮੈਂ ਕਿਹਾ ਵੀ ਕਿਆ ਲੋੜ ਤੀ? ਕਹਿੰਦਾ ਨਾ, ਕਹਿੰਦਾ ਮੈਨੂੰ ਪਤਾ ਹੀ ਲੇਟ ਲੱਗਿਆ। ਐਨ ਖੋਲਦੇ ਆ ਹੁਣ, ਦੇਖਦੇ ਆ। ਭਾਈ, ਤੇਰਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਤੇਰਾ, ਤੈਂ ਯਾਦ ਕਰਿਆ ਸਾਨੂੰ।
ਤੇ ਪ੍ਰਮਾਤਮਾ ਤੇ ਕਾਰੋਬਾਰ 'ਚ ਵਾਧਾ ਕਰੇ।
ਇਹ ਹੈ ਜੀ ਡਰੈਗਨ ਫਰੂਟ ਹੈ ਇਹਦੇ 'ਚ, ਡਰੈਗਨ ਫਰੂਟ। ਜੇ ਤੁਸੀਂ ਵੀ ਆਰਡਰ ਕਰਨਾ ਤੇ ਇਹਦੇ ਪਰ ਕਰ ਸਕਦੇ ਆ। ਮੈਨੂੰ ਲੱਗਦਾ ਥੋਕ ਦਾ ਵੀ ਕੰਮ ਕਰਦੇ ਆ ਇਹ, ਤੇ ਥੋਕ ਦਾ ਹੀ ਕਰਦੇ ਆ। ਆਜ਼ਾਦਪੁਰ ਮੰਡੀ 'ਚ ਦੁਕਾਨ ਹੈ ਇਹਨਾਂ ਦੀ। ਆ ਪੌਜ਼ ਕਰਕੇ ਤੁਸੀਂ ਪੜ੍ਹ ਸਕਦੇ ਆ ਐਡਰੈਸ।
ਆ ਜਾ ਨਾ ਇੱਧਰ।
ਆਇਆ ਮਾਮੂ, ਬੈਠ। ਨਾ ਬਾਈ, ਬਾਪੂ ਤੇਰੇ ਤਾਂ ਸੈੱਲ ਹੋਣਗੇ ਪੂਰੇ। ਇਹ ਖਬਰ
ਬੜੀ ਤਕੜੀ Variety.
ਹੈ। Fruit. Thank you Rahul ਬਾਈ ਤੇਰਾ ਇੱਕ ਵਾਰੀ ਫੇਰ ਤੋਂ। ਤੇ ਹੁਣ ਚਾਹ ਪਾਣੀ ਪੀਨੇ ਆ। ਤੇ ਬਾਪੂ ਤੂੰ ਵੀ ਸਾਰਿਆਂ ਨੂੰ ਕਰਦੇ ਧੰਨਵਾਦ ਜਿਹੜੇ ਨੇ, ਜਿਹੜੇ ਜਿਹੜੇ ਨੇ ਅਰਦਾਸਾਂ ਕਰੀਆਂ।
ਹਾਂ, ਧੰਨਵਾਦ ਬਾਈ, ਜਿਹੜਾ ਜਿਹੜਾ ਨੇ ਮੈਸੇਜ ਕਰੇ।
ਵੈਸੇ ਤਾਂ ਬਾਪੂ ਨੇ ਰਿਪਲਾਈ ਕਰਿਆ ਵਾ ਵੀ ਹੈ ਵਿੱਚ ਕਮੈਂਟਾਂ ਦੇ, ਤੇ ਫੇਰ ਵੀ ਉਦਾਂ ਵੀ ਕਹਿੰਦੇ ਧੰਨਵਾਦ ਹੈ।
ਧੰਨਵਾਦ ਜੀ, ਧੰਨਵਾਦ।
ਭਾਈ ਮੇਰੀ ਜਾਨ ਵੀ ਉੱਠ ਖੜੀ ਹੈਂ, ਮੇਰੀ ਜਾਨ ਉੱਠ ਖੜੀ। ਕੀ ਹੋ ਗਿਆ? ਨਾ ਵੇ ਮੈਂ ਚੱਲਿਆ ਗੱਡੀ ਲੈ ਕੇ, ਬਾਏ। ਚੰਗਾ ਫਿਰ। ਹੈਂ ਆ ਮੈਂ ਪਾਰੀ ਕਰੂੰਗਾ, ਆ ਜਾ। ਬੈਨ ਆ ਗਈ ਤਾਂ ਨਹੀਂ। ਮੇਰਾ ਪੁੱਤ, ਆਹਾ ਲੈ, ਆਹਾ, ਹੋਰ ਦੱਸ ਕਿੰਨੀਆਂ ਪਾਰੀਆਂ ਕਰਾਂ। ਆਹਾ ਆਹਾ, ਤੂੰ ਤਾਂ ਕਰ ਦੇ ਇੱਕ ਅੱਧੀ। ਹੈਂ ਇੱਧਰ ਵੀ। ਆਏ ਹਾਏ, ਜੱਫੀ ਪਾ ਫਿਰ ਘੁੱਟ ਕੇ, ਜੱਫੀ ਪਾ ਘੁੱਟ ਕੇ, ਜੱਫੀ ਜੱਫੀ ਕਿਆ ਹੁੰਦੀ ਹੈ? ਆਹਾ, ਉਹਦੇ ਨਿਆਣਿਆਂ ਨੂੰ ਬਾਏ ਕਰਦੇ। ਉਹ ਕਹਿੰਦਾ ਬੈਨ ਵਾਲਾ ਕਹਿੰਦਾ ਜਾਣਾ। ਹਾਂ, ਕਿੱਧਰ ਜਾਣਾ? ਹੈਂ ਗੱਡੀ ਵਾ ਉਧਰ ਸਕੂਲ ਕੰਨੀ। ਕਿੱਧਰ ਜਾਣਾ? ਅੱਛਾ ਦੱਸ ਕਿੱਧਰ ਜਾਣਾ, ਕਹਾਂ ਵੇ ਜਾਣਾ? ਉੱਥੇ ਰਹਿਣ ਦੇ, ਰਹਿਣ ਦੇ, ਨਹੀਂ ਕਿ ਚੱਸ ਕੇ ਮਾੜੇ ਪੁੱਤ।
ਦੇਖ ਲੈ ਫਿਰ, ਹੈਂ? ਇਸਕਾ ਚਸਕਾ ਬੜੀ ਦੂਰ ਦੂਰ ਘੁਮਾਂਦਾ। ਚੱਲ ਫੇਰ ਬੈਠੂਗੇ, ਹਨਾ? ਗਰਮੀ ਹੈ ਅੰਦਰ, ਹੈਂ? ਗਰਮੀ ਹੈ, ਹਨਾ? ਪਰੀ ਕਰ ਦੇ। ਆਏ ਹਾਏ, ਤੇਰਾ ਜੀ ਨਹੀਂ ਲੱਗਾ ਤਾ ਮੇਰੇ ਬਿਨਾ? ਜ਼ੁਕਾਮ ਹੋਇਆ ਵਾ, ਹੈਂ? ਤੇਰਾ ਜੀ ਨਹੀਂ ਲੱਗਿਆ ਮੇਰੇ ਬਿਨਾ, ਹੈਂ? ਜੀ ਨਹੀਂ ਲੱਗਿਆ। ਆਏ ਭੱਜ ਗਏ। ਚਲੋ ਫਿਰ ਕਹਦੇ ਬਾਏ ਸਾਰਿਆਂ ਨੂੰ, ਕਿ ਸਾਰਿਆਂ ਨੂੰ ਬਾਏ।
ਬਾਏ।
ਜ਼ੁਕਾਮ ਹੋਇਆ ਹੋਇਆ ਮੇਰੇ ਪੁੱਤ ਨੂੰ, ਹਨਾ? ਹੋ ਗਈ ਡਾਕਟਰੀ ਸ਼ੁਰੂ। ਕਿਆ ਚੀਜ਼? ਪਤਾ ਨਹੀਂ ਕਿਆ ਕਹਿ ਰਿਹਾ, ਕਿਆ ਕਹਿ ਰਿਹਾ?
ये स्टार्ट नहीं हो।
ਸਟਾਰਟ ਨਹੀਂ ਹੋ ਰਹੀ?
नहीं।
ਸਟਾਰਟ ਕਰਕੇ ਕਿਆ ਕਰਨੀ ਤੈਂ?
स्टार्ट नहीं।
ਹੈਂ?
ਸਟਾਰਟ।
ਉਰੇ ਤੇ ਥੋੜੀ ਹੋਊਗੀ ਸਟਾਰਟ, ਕਿੱਥੇ ਤੇ ਹੁੰਦੀ ਹੈ? ਡਾਕਟਰੀਆਂ ਪੂਰੀ ਕਰ ਰਿਹਾ।
ਇਹਨੂੰ ਕਿਆ ਹੋਇਆ ਪਾਪਾ?
ਕਿਆ ਹੋਇਆ ਵਾ? ਕੁਛ ਵੀ ਨਹੀਂ।
ਇਹਨੂੰ ਫਾਲਟ ਹੋ ਗਿਆ।
ਅੰਦਰ ਲਾਈਟ ਆਈ ਹੈ ਮੀਟਰ ਮਾ। ਹਾਂ। ਹਾਂ ਓਏ, ਸਟਾਰਟ ਕਰਕੇ ਕਿਆ ਕਰੂੰਗਾ ਤੂੰ? ਹੈਂ? ਉਹ ਨਾ ਕਰ, ਹੈ, ਐ ਜੇ ਕੰਮ ਨਹੀਂ ਕਰਨੇ ਹੈ, ਠੀਕ ਹੈ ਨਾ? ਹਾਂ।
ਬੰਦ ਕਰਨਾ ਹੈ।
ਹਾਂ, ਬੰਦ ਕਰ ਦੇ। ਚੱਲ। ਕਹਿ ਫਿਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹਿ ਦੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਲਓ ਵੀ ਕਰਦੇ ਆਂ ਆਪਾਂ ਵਲੌਗ the and. ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜਾਏ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ੍ਰੀ ਅਕਾਲ, ਮਿਲਦੇ ਆਂ ਅਗਲੇ ਵਲੌਗ, ਜਦ ਤੱਕ ਰੱਬ ਰਾਖਾ। ਚੱਲ ਫੋਰਮੈਨ, ਕੱਪੜੇ ਚੱਕ ਮੇਰੇ ਔਰ ਚੱਲ ਫਿਰ।
ਕਹਾਂ ਗਏ?
ਕੱਪੜੇ ਉੱਪਰ ਤੇ ਕੱਢ। ਆ ਇੱਥੇ, ਵਾਹਿਗੁਰੂ।
ਜ਼ੁਕਾਮ ਹੋਇਆ। ये क्यों निकला?
ਹਾਂ ਹਾਂ, ਖੋਲ ਖੋਲ, ਖੁੱਲ ਜਾਣਾ। ਹਾਂ ਹਾਂ।
खुला नहीं है तो।
ਖੁੱਲ ਜਾਣਾ।
ये खुला नहीं।
ਖੋਲ। ਇੱਧਰ ਨੂੰ ਖਿੱਚਣਾ, ਇੱਧਰ ਨੂੰ ਖਿੱਚ ਕੇ ਖੋਲ ਐ।